ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਐਂਡ ਸਾਰਿਆਂ ਨੂੰ ਹੈਪੀ ਵਿੰਟਰ, ਸਰਦੀ ਇੰਜੋਏ ਹੋ ਰਹੀ ਹੋਣੀ ਹੈ ਸਭ ਦੀ। ਸੋ ਆ ਦੇਖੋ ਜੀ, ਅੱਜ ਬਹੁਤ ਹੀ ਵਧੀਆ ਆਪਾਂ ਪ੍ਰਿੰਟ ਲੈ ਕੇ ਆਏ ਹਾਂ, ਪਿਓਰ creap ਦੇ ਪ੍ਰਿੰਟ ਰਹਿਣ ਵਾਲੇ ਆ। ਹਾਂਜੀ, creap ਦੇ ਇਹ ਪ੍ਰਿੰਟ ਰਹਿਣ ਵਾਲੇ ਨੇ, ਮਤਲਬ as a party wear collection ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹੈਗੇ ਆ। ਇਹਨਾਂ ਨੂੰ ਅੱਛੀ ਤਰ੍ਹਾਂ ਆਪਾਂ ਕਸਟਮਾਈਜ਼ ਕਰ ਸਕਦੇ ਹਾਂ, ਡਿਜ਼ਾਈਨ ਕਰ ਸਕਦੇ ਹਾਂ। ਵਧੀਆ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਡਿਜ਼ਾਈਨ ਕਰ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਕਲਰਸ ਆਪਸ਼ਨਸ ਵੀ ਹੋਣਗੀਆਂ ਤੁਹਾਡੇ ਕੋਲ ਕਾਫੀ ਇਸ ਦੇ ਵਿੱਚ। ਇਹ ਸ਼ਿਮਰ ਦੇ ਵਿੱਚ ਸੂਟ ਰਹਿਣ ਵਾਲੇ ਨੇ, ਪਸ਼ਮੀਨਾ ਸ਼ਿਮਰ ਦੇ ਨਾਲ ਵਿਦ ਦੁਪੱਟਾ। ਨੈਕਸਟ creap ਦੇ ਪ੍ਰਿੰਟ ਹੋਰ ਵੀ ਅਵੇਲੇਬਲ ਨੇ, ਕਲਰ ਆਪਸ਼ਨਸ ਕਾਫੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅੱਜ ਆਪਾਂ ਕਾਫੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ, ਸਾਰੇ ਹੀ ਨਿਊ ਕਲੈਕਸ਼ਨ ਆ, ਕੋਈ ਵੀ ਓਲਡ ਫੈਸ਼ਨ ਵਾਲਾ ਇਹਦੇ ਵਿੱਚ ਨਹੀਂ ਹੈਗਾ ਤੇ ਡਿਜ਼ਾਈਨ ਵੀ ਜਮਾਂ ਨਿਊ ਹੈ, ਜੋ ਕਿ ਅੱਜ ਹੀ ਅਪਲੋਡ ਹੋਏ ਨੇ ਨਿਊ। ਸੋ ਪ੍ਰਿੰਟ ਦੇਖੋ ਕਿੰਨੇ ਪਿਆਰੇ ਨੇ। ਤੁਸੀਂ ਇਹ ਆਲ ਓਵਰ ਸੂਟ ਵੀ ਬਣਾ ਸਕਦੇ ਹੈਗੇ ਹੋ, ਕੱਲਾ ਸ਼ਰਟ ਬਣਾਉਣਾ ਸ਼ਰਟ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਡਰੈਸ ਵੀ ਬਣਵਾ ਸਕਦੇ ਹੋ creap ਦੇ ਵਿੱਚ, ਮਤਲਬ ਜਿੰਨਾ ਫੈਬਰਿਕ ਲੈਣਾ ਚਾਹੇ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿੰਦਾ ਹੈਗਾ। ਆ ਦੇਖੋ ਬਲੈਕ ਕਿੰਨਾ ਸੋਹਣਾ, ਇਸਦਾ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ। Creap ਦਾ ਕੋਟ ਸੈੱਟ ਦਾ ਬਹੁਤ ਟਰੈਂਡ ਹੈ ਅੱਜ ਕੱਲ੍ਹ, ਲੜਕੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਟਰੈਂਡ ਚੱਲ ਰਿਹਾ ਹੈਗਾ ਕੋਟ ਸੈਟਸ ਦਾ, ਜਾਂ ਜਿਹੜੇ ਕਾਲਜ ਗੋਇੰਗ ਲੇਡੀਜ਼ ਹੁੰਦੀਆਂ ਨੇ ਤਾਂ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਹੈਗਾ ਕੋਟ ਸੈੱਟ ਵੀਅਰ ਕੀਤੇ ਹੋਏ, ਬਹੁਤ ਅੱਛੀ ਲੱਗਦੀ ਹੈ, ਇੱਕ ਅਲੱਗ ਜਿਹੀ ਮਤਲਬ ਆਪਣੀ ਪਰਸਨੈਲਿਟੀ ਸ਼ੋਅ ਹੁੰਦੀ ਆ। ਸੋ ਤੁਸੀਂ ਅਗਰ ਕੋਟ ਸੈੱਟ ਬਣਵਾਉਣਾ ਚਾਹੁੰਦੇ ਹੋ ਉਹ ਵੀ ਬਣਵਾ ਸਕਦੇ ਹੋ। ਬਾਕੀ ਇਸ ਨਾਲ ਤੁਸੀਂ ਪੰਜਾਬੀ ਸੂਟ ਬਣਾਉਣਾ ਚਾਹੁੰਦੇ ਹੋ ਉਹ ਵੀ ਬਣਾ ਸਕਦੇ ਹੋ, ਨਾਲ ਦੁਪੱਟਾ ਅੱਛਾ ਰੈਡੀ ਕਰਵਾ ਕੇ ਟਾਈ ਐਂਡ ਡਾਈ ਦਾ ਦੁਪੱਟਾ ਤੁਸੀਂ ਰੈਡੀ ਕਰਵਾ ਸਕਦੇ ਹੋ, ਤਾਂ ਬਹੁਤ ਹੀ ਸੋਹਣਾ ਮਤਲਬ ਸੂਟ ਪੰਜਾਬੀ ਲੁੱਕ ਬਣ ਕੇ ਰੈਡੀ ਹੋਏਗਾ। ਬਾਕੀ ਤੁਸੀਂ ਇਸ ਦੇ ਉੱਪਰ handwork, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੈਗੇ ਹੋ। ਹਰ ਤਰ੍ਹਾਂ ਦਾ ਵਰਕ ਇਹਨਾਂ 'ਤੇ ਹੋ ਸਕਦਾ ਹੈਗਾ, ਕਿਉਂਕਿ ਪਿਓਰ ਦਾ ਫੈਬਰਿਕ ਰਹਿਣ ਵਾਲਾ, ਕੋਈ ਕੰਪਲੇਂਟ ਨਹੀਂ ਆਏਗਾ, ਕੋਈ ਇਹ ਸ਼ਰਿੰਕ ਨਹੀਂ ਹੋਏਗਾ, ਬਹੁਤ ਹੀ ਅੱਛਾ ਮਤਲਬ ਫੈਬਰਿਕ ਰਹਿਣ ਵਾਲਾ ਹੈਗਾ। ਬਾਕੀ ਇਹ ਵਾਲਾ ਜਿਹੜਾ ਫੈਬਰਿਕ ਹੈ ਐਵਰਗਰੀਨ ਹੈ, ਮਤਲਬ ਗਰਮੀਆਂ ਦੇ ਵਿੱਚ ਵੀ ਯੂਜ਼ ਹੁੰਦਾ, ਕਿਉਂਕਿ ਦੇਖੋ ਗਰਮੀਆਂ ਦੇ ਵਿੱਚ ਵੀ ਆਪਾਂ ਨੂੰ ਫੰਕਸ਼ਨਸ ਆਉਂਦੇ ਆ ਤਾਂ ਉਦੋਂ ਵੀ ਆਪਾਂ ਨੂੰ ਪਾਰਟੀ ਵੇਅਰ ਕਲੈਕਸ਼ਨ ਚਾਹੀਦੀ ਹੁੰਦੀ ਆ। ਸੋ creap ਦਾ ਫੈਬਰਿਕ ਫਿਰ ਗਰਮੀ ਦੇ ਵਿੱਚ ਵੀ ਯੂਜ਼ ਹੁੰਦਾ, ਕਿਉਂਕਿ ਇਸ ਦੇ ਨੀਚੇ ਲਾਈਨਿੰਗ ਲੱਗਦੀ ਹੈਗੀ ਆ ਪ੍ਰੋਪਰ, ਅਤੇ ਲਾਈਨਿੰਗ ਲਗਾ ਕੇ ਹੀ ਸਟਿਚਿੰਗ ਹੋਏਗੀ। ਤਾਂ ਬਹੁਤ ਸੋਹਣੇ ਕਲਰਸ ਆਪਸ਼ਨ ਆ, ਦੇਖ ਸਕਦੇ ਹੋ ਤੁਸੀਂ, ਲਾਈਟ, ਡਾਰਕ, ਮੀਡੀਅਮ, ਹਰ ਤਰ੍ਹਾਂ ਦੇ ਸ਼ੇਡਸ ਆ। ਮਤਲਬ ਬ੍ਰਾਈਡਲ ਲੜਕੀ ਤੋਂ ਲੈ ਕੇ ਬ੍ਰਾਈਡਲ ਦੀ ਮੋਮ ਦੇ ਹੈ ਨਾ, ਉਹਨਾਂ ਦੇ ਵਾਸਤੇ ਵੀ ਹੈਗੇ ਆ ਸ਼ੇਡ ਸਾਰੇ, ਲੇਡੀਜ਼ ਵੀ ਆ, ਗਰਲਿਸ਼ ਵੀ ਆ, ਬ੍ਰਾਈਡਲ ਸ਼ੇਡਸ ਵੀ ਆ। ਨੈਕਸਟ ਆ ਗਿਆ ਦੇਖੋ banarsi suits ਆ, ਇਹ ਬਹੁਤ ਵਧੀਆ ਨੇ, ਇਹਨਾਂ 'ਤੇ ਆਫ ਲੱਗਿਆ ਹੋਇਆ ਹੈਗਾ। ਇਹ ਸਿੰਗਲ ਸਿੰਗਲ ਪੀਸਿਸ ਆਪਣੇ ਕੋਲ ਅਵੇਲੇਬਲ ਰਹਿਣ ਵਾਲੇ ਨੇ। ਬਾਰਾਂ ਸੌ ਪੰਜਾਹ ਦਾ ਸੂਟ ਹੈ ਸਿਰਫ, ਓਨਲੀ ਬਾਰਾਂ ਸੌ ਪੰਜਾਹ, ਲੋਹੜੀ ਸਪੈਸ਼ਲ ਆਫਰ ਹੈ ਇਹਨਾਂ ਦੇ ਉੱਪਰ। ਕਲਰਸ ਆਪਸ਼ਨਸ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਸਿੰਗਲ ਸਿੰਗਲ ਪੀਸ ਰਹਿਣ ਵਾਲਾ ਹੈਗਾ, ਡਿਜ਼ਾਈਨ ਅਲੱਗ-ਅਲੱਗ ਹੈ ਤੇ ਸਿੰਗਲ ਸਿੰਗਲ ਹੀ ਕਲਰ ਹੈ ਇਸ ਦੇ ਵਿੱਚ। ਨੈਕਸਟ ਆ ਗਿਆ ਦੇਖੋ ਆਹ ਕੋਟਰਾਈਜ਼ ਦੇ ਇਹ ਡਿਜ਼ਾਈਨ ਵੀ ਬਹੁਤ ਵਾਇਰਲ ਹੋ ਰਹੇ ਨੇ, ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸ਼ਰਟ ਤੇ ਜਿਹੜਾ ਬਾਟਮ ਹੈਗੀ ਆ, ਬਾਟਮ ਤੇ ਪੈਚ ਵਰਕ ਕੀਤਾ ਹੋਇਆ ਹੈਗਾ। ਸਟੋਲ ਦੇ ਉੱਪਰ ਵੀ ਪੈਚ ਵਰਕ ਕਰਕੇ ਲੇਸਿਸ ਲਗਾ ਕੇ ਬਹੁਤ ਹੀ ਅੱਛੀ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਇਸ ਵਿੱਚ ਕਲਰਸ ਆਪਸ਼ਨਸ ਤੁਹਾਨੂੰ ਮਿਲ ਜਾਣਗੇ, ਤੁਸੀਂ ਦੇਖ ਹੀ ਰਹੇ ਹੈਗੇ ਹੋ, ਬਹੁਤ ਪਿਆਰੇ ਜਿਹੇ ਹੈਗੇ। ਨੈਕਸਟ ਆ ਗਿਆ ਵੈਲਵਟ ਦੇ ਸਟਾਲ ਦੁਪੱਟਾ, ਪ੍ਰਿੰਟਡ ਸਟਾਲ ਰਹਿਣ ਵਾਲਾ ਹੈ। ਵੈਲਵਟ ਦਾ ਸੂਟ ਹੈ, ਉੱਪਰ ਜੋ ਨੈਕ ਹੈ, ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਵਧੀਆ ਐਮਬ੍ਰੋਇਡਰੀ। ਆਲ ਓਵਰ ਸ਼ਨੀਲ ਦਾ ਸੂਟ ਰਹਿਣ ਵਾਲਾ ਹੈਗਾ, ਨਾਲ ਪ੍ਰਿੰਟਡ ਡਿਜੀਟਲ ਐਚ ਡੀ ਜਿਹੜੇ ਹੈਗੇ ਨੇ ਸਟਾਲ ਹੈ ਜੀ। ਸਟਾਲ ਕਮ ਸ਼ੋਲ ਕਹਿ ਸਕਦੇ ਹਾਂ। ਸਟੋਲ ਤੋਂ ਵੱਡੇ ਹੁੰਦੇ ਆ, ਸ਼ੋਲ ਤੋਂ ਮਤਲਬ ਛੋਟੇ ਰਹਿ ਜਾਂਦੇ ਨੇ, ਸਟੋਲ ਤੋਂ ਖੁੱਲ੍ਹਾ ਹੁੰਦਾ ਹੈ। ਤਾਂ ਇਹ ਵੀ ਬਹੁਤ ਪਿਆਰੀ ਕਲੈਕਸ਼ਨ ਆ। ਨੈਕਸਟ ਦੇਖੋ ਫੁੱਲ ਹੈਵੀ ਵਰਕ ਵਾਲੇ ਸ਼ਨੀਲ ਦੇ suits, ਨੈਕ ਬਣਿਆ ਹੋਇਆ, ਘੇਰਾ ਵੀ ਬਣਿਆ ਹੋਇਆ, ਬਾਜੂ ਤੇ ਵੀ ਵਰਕ ਆਏਗਾ ਤੇ ਬਾਟਮ ਤੇ ਵੀ ਵਰਕ ਆਏਗਾ, ਸਟੋਲ ਤੇ ਵੀ। ਨੈਕਸਟ ਆ ਗਏ creap ਦਾ ਸੂਟ, ਬਹੁਤ ਹੀ ਵਧੀਆ ਡਿਜ਼ਾਈਨ ਜਿਹੜਾ ਕਿ ਕਾਫੀ ਅੱਜ ਕੱਲ੍ਹ ਇਹ ਟ੍ਰੈਂਡ ਦੇ ਵਿੱਚ ਆ। ਇਹ ਨੈਕ ਬਣਿਆ ਹੋਇਆ ਹੈਗਾ, ਬਾਟਮ ਤੇ ਵੀ ਵਰਕ ਆਏਗਾ, ਸਲੀਵਸ ਤੇ ਵਰਕ ਆਏਗਾ, ਦੁਪੱਟਾ ਨਾਲ creap ਦਾ ਸੂਟ ਰਹਿਣ ਵਾਲਾ ਹੈਗਾ। ਇਹ ਵੀ ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਹੈਗਾ, ਸਾਢੇ ਨੌ ਸੌ ਦਾ ਸੂਟ ਹੈ ਜੀ ਓਨਲੀ। ਇਹ ਵੀ ਨੋਰਮਲ ਨੋਰਮਲ ਜੀ ਰੇਂਜ ਵਾਲੇ suits ਹੈਗੇ ਆ, ਬਹੁਤ ਹੀ ਸੋਹਣੇ ਵੈਲਵਟ ਦੇ ਆ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਹੈਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਹੈਗਾ, ਦੁਪੱਟੇ ਨੂੰ ਲੇਸ ਲੱਗੀ ਹੋਈ ਹੈ ਫੋਰ ਸਾਈਡ, ਤੇ ਇਹ ਵੀ ਨਾਰਮਲ ਜੀ ਰੇਂਜ ਵਿੱਚ ਅਵੇਲੇਬਲ ਆ। I think six fifty five fifty the range ਤੱਕ ਹੈ ਇਹ। ਇਸ ਵਿੱਚ ਵੀ ਕਲਰ ਆਪਸ਼ਨਸ ਮਿਲ ਜਾਣਗੇ। ਇਹ ਤੁਸੀਂ ਆਮ ਡੇਲੀ ਰੂਟੀਨ 'ਚ ਵੀਅਰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਜਾਣਾ ਹੋਵੇ ਉੱਥੇ ਵੀਅਰ ਕਰ ਸਕਦੇ ਹੈਗੇ ਹੋ, ਕਿਉਂਕਿ ਵੈਲਵਟ ਦਾ ਕੱਪੜਾ ਹੈਗਾ ਤਾਂ ਸਰਦੀ ਵਿੱਚ ਤੁਸੀਂ ਮਤਲਬ ਠੰਡ ਤੋਂ ਵੀ ਬਚ ਸਕਦੇ ਹੈਗੇ ਹੋ। ਇਸ ਨੂੰ ਵੀਅਰ ਕਰਕੇ ਕੁਛ ਜ਼ਿਆਦਾ ਤੁਹਾਨੂੰ ਉੱਪਰ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਵੈਲਵਟ ਦਾ ਕੱਪੜਾ ਨਿੱਘਾ ਹੁੰਦਾ ਜੀ, ਗਰਮ ਹੁੰਦਾ ਹੈਗਾ, ਵਾਰਮ ਹੁੰਦਾ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਇਹ ਵੀ ਹੈ, ਵੈਲਵਟ ਦੇ ਵਿੱਚ ਫੁੱਲ ਹੈਵੀ ਹੈ ਜੀ, ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਆ। ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੈ, handwork ਕੀਤਾ ਹੋਇਆ। ਨੈਕਸਟ ਆ ਗਿਆ ਵੁਲਨ ਦੇ, ਇਸ ਵਿੱਚ ਵੀ ਕਾਫੀ ਕਲਰ ਆਪਸ਼ਨ ਆ। WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਇਹਨਾਂ ਨੂੰ ਦੇਖਣ ਲਈ। ਇਹ ਫੁੱਲ ਹੈਵੀ, ਇਹ ਵੀ ਪਿਓਰ ਵੈਲਵਟ ਨੌਂ ਹਜ਼ਾਰ ਦੀ ਰਹਿਣ ਵਾਲੀ ਹੈਗੀ ਹੈ, ਬਹੁਤ ਹੀ ਸੋਹਣੇ ਵਰਕ ਕੀਤੇ ਹੋਏ ਇਹਨਾਂ ਦੇ। ਨੈਕਸਟ ਆ ਗਏ ਪ੍ਰਿੰਟਡ ਵਰਕ ਵਾਲੇ ਵੀ ਅਵੇਲੇਬਲ ਆ, ਪ੍ਰਿੰਟਡ ਵੀ ਅਵੇਲੇਬਲ ਆ, ਹਰ ਤਰ੍ਹਾਂ ਦੀ ਕਲੈਕਸ਼ਨ ਆਪਣੇ ਕੋਲ ਤੁਹਾਨੂੰ ਮਿਲ ਜੇਗੀ। ਇਹਨਾਂ ਦੇ ਵਿੱਚ ਹੋਰ ਜ਼ਿਆਦਾ ਵੈਰਾਈਟੀ ਦੇਖਣ ਲਈ ਤੁਸੀਂ ਮੈਨੂੰ WhatsApp message ਕਰ ਸਕਦੇ ਹੋ, ਆਪਣਾ WhatsApp ਵਾਲਾ ਗਰੁੱਪ ਜੁਆਇਨ ਕਰ ਸਕਦੇ ਹੈਗੇ ਹੋ, ਜਿੱਥੇ ਆਪਾਂ ਡੇਲੀ ਅਪਡੇਟ ਕਰਦੇ ਰਹਿੰਦੇ ਹਾਂ। WhatsApp ਵਾਲਾ ਨੰਬਰ ਤੁਸੀਂ ਮੇਰਾ ਸੇਵ ਕਰ ਸਕਦੇ ਹੋ preet Gallery ਦੇ ਨੇਮ ਨੇਮ ਤੇ, ਤੇ ਤਾਂ ਜੋ ਤੁਹਾਨੂੰ ਆਪਣੇ ਡੇਲੀ ਜੋ ਸਟੇਟਸ ਪਾਉਂਦੇ ਆਪਾਂ ਉਹ ਸ਼ੋਅ ਹੋ ਸਕਣ, ਨਵੀਂ ਅਪਡੇਟ। ਆ ਦੇਖੋ ਮਹਿਰੂਨ ਕਲਰ, ਵਾਈਨ ਕਲਰ, ਬਹੁਤ ਹੀ ਪਿਆਰੇ ਕਲਰ ਹੈ ਜੀ, full heavy party wear collection ਹੈ, ਬਹੁਤ ਹੀ ਸੋਹਣਾ ਵਰਕ, ਫੁੱਲ ਹੈਵੀ ਫਰੰਟ ਦੇਖ ਸਕਦੇ ਹੋ ਸ਼ਰਟ ਦਾ, ਸਟੋਲ ਵੀ ਫੁੱਲ ਹੈਵੀ ਬਣਿਆ ਹੋਇਆ ਹੈਗਾ। ਨੈਕਸਟ ਆ ਗਏ ਅਗੇਨ ਆਪਣੀ banarsi brocade ਦੇ ਨਵੇਂ ਪ੍ਰਿੰਟ ਆਏ ਆ। ਕੱਲ੍ਹ ਵੀ ਆਪਾਂ ਸ਼ੇਅਰ ਕੀਤੇ ਸੀ ਇੱਕ ਵੀਡੀਓ ਦੇ ਵਿੱਚ, ਤੇ ਅੱਜ ਜਿਹੜੇ ਨਵੇਂ ਆਏ ਆ ਜਿਗ ਜੈਗ ਵਾਲੇ, ਦੇਖੋ ਬਿਲਕੁਲ ਨਿਊ ਪ੍ਰਿੰਟ ਹੈ ਜਿਗ ਜੈਗ ਵਾਲੇ, ਬਹੁਤ ਹੀ ਸੋਹਣੇ। ਤੁਸੀਂ ਓਨਲੀ ਕੁੜਤੀ ਵੀ ਬਣਾ ਸਕਦੇ ਹੋ, ਸੂਟ ਵੀ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਹੈ। ਕਲਰਸ ਆਪਸ਼ਨਸ ਕਾਫੀ ਹੈਗੇ ਇਸ ਵਿੱਚ, ਬਹੁਤ ਹੀ ਸੋਹਣੇ colours. As a party wear collection ਤੁਸੀਂ ਇਹਨਾਂ ਨੂੰ ਲੈ ਸਕਦੇ ਹੈਗੇ ਹੋ। ਇਹਨਾਂ ਦੇ ਉੱਪਰ ਵਰਕ ਕਰਵਾਉਣਾ, ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾਉਣਾ, ਉਹ ਕਰਵਾ ਸਕਦੇ ਹੋ। ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਆ, ਆਪਣੇ ਤਰੀਕੇ ਨਾਲ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ, ਡਿਜ਼ਾਈਨਰ ਇਸ ਨੂੰ ਬਣਵਾ ਸਕਦੇ ਹੋ। ਬਾਕੀ ਹਰ ਤਰ੍ਹਾਂ ਦਾ ਪਲੇਨ ਫੈਬਰਿਕ ਵੀ ਆਪਣੇ ਕੋਲ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੈਗੇ ਹੋ। Plain fabric, pashmina, shimmer, kiwi silk, banarsi, ਹਰ ਤਰ੍ਹਾਂ ਦਾ ਫੈਬਰਿਕ ਆਪਣੇ ਕੋਲ ਤੁਹਾਨੂੰ ਮਿਲ ਜੇਗਾ। creap ਦਾ, ਵਿਸਕੋਸ ਦਾ, ਔਰਗੈਂਜ਼ਾ ਦਾ, ਹਰ ਤਰ੍ਹਾਂ ਦਾ ਫੈਬਰਿਕ ਪਲੇਨ ਵੀ ਤੁਸੀਂ ਲੈ ਸਕਦੇ ਹੈਗੇ ਹੋ, ਡਾਈਏਬਲ ਫੈਬਰਿਕ ਵੀ ਤੁਹਾਨੂੰ ਮਿਲ ਜੇਗਾ। ਬਾਕੀ ਤੁਸੀਂ brocade ਦੇ ਵਿੱਚ ਨਿਊ ਜਿਹੜੇ ਕਲਰ ਸਾਰੇ ਆਏ ਆ, ਡਿਜ਼ਾਈਨ ਆਏ ਆ, ਮੈਂ ਤੁਹਾਨੂੰ ਦਿਖਾ ਰਹੀ ਹੈਗੀ ਆ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਲੈਣਾ ਚਾਹੁੰਦੇ ਹੋ ਕੋਈ ਵੀ, ਤਾਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ। ਪ੍ਰਾਈਸ ਇਹਨਾਂ ਦਾ ਨੌਂ ਸੌ ਨੱਬੇ ਰਹਿਣ ਵਾਲਾ ਹੈਗਾ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਪਿਓਰ ਵਿਸਕੋਸ creap ਦੀ ਬਾਟਮ ਰਹਿਣ ਵਾਲੀ ਹੈ ਤੇ ਪਿਓਰ brocade silk ਦੀ ਸ਼ਰਟ ਰਹਿਣ ਵਾਲੀ ਹੈ ਨੇ। ਦੇਖੋ ਕਲਰ ਕਿੰਨੇ ਸੋਹਣੇ ਸਰਦਾਰੀ ਹੈਗੇ ਆ, ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਆ ਇਹ। ਤੁਸੀਂ ਇਹਨਾਂ ਦਾ ਮਤਲਬ ਪੰਜਾਬੀ ਸੂਟ ਜਾਂ ਕੋਈ ਡਰੈਸ ਵੀ ਬਣਵਾ ਸਕਦੇ ਹੋ, ਕੋਟ ਵੀ ਬਣਵਾ ਸਕਦੇ ਹੋ, ਬਲੇਜ਼ਰ ਵੀ ਬਣਾ ਸਕਦੇ ਹੋ। ਅੱਜ ਕੱਲ੍ਹ brocade ਦੇ ਬਲੇਜ਼ਰ ਦਾ ਬਹੁਤ ਟਰੈਂਡ ਆ, ਗਰਲਸ ਦੇ ਵਿੱਚ ਬਹੁਤ ਜ਼ਿਆਦਾ ਟਰੈਂਡ ਹੈ। ਪਲੇਨ ਜਿਵੇਂ ਫਰੋਕ ਬਣਾ ਕੇ ਨੀਚੇ ਫਰੋਕ ਸੂਟ, ਉੱਪਰੋਂ ਦੀ ਬਲੇਜ਼ਰ, ਤਾਂ ਇਹ ਵੀ ਇੱਕ ਸਟਾਈਲ ਹੈ। ਸੋ ਤੁਸੀਂ ਇਸ ਨੂੰ ਡਿਜ਼ਾਈਨਰ ਸਟਾਈਲ ਦੇ ਅਕੋਰਡਿੰਗ ਵੀ ਯੂਜ਼ ਕਰ ਸਕਦੇ ਹੈਗੇ ਹੋ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ, ਪਿੰਕ ਐਂਡ ਰੈੱਡ ਦਾ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਹੈਗਾ। ਸੋ ਜਿਨ੍ਹਾਂ ਨੇ ਜਿਹੜਾ ਵੀ ਸੂਟ ਰੈਡੀ ਕਰਵਾਉਣਾ ਹੈ, ਕਰਵਾ ਸਕਦੇ ਹੋ ਆਪਣੇ ਕੋਲ, ਮਤਲਬ ਹੈਂਡ ਵਰਕ ਤੇ, ਮਸ਼ੀਨ ਵਰਕ ਤੇ, painting, knots work, thread work, needle work, ਜਿਹੜਾ ਵੀ ਕਰਵਾਉਣਾ ਹੈ ਕਰਵਾ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈ। No cash on delivery, payment ਹਮੇਸ਼ਾ ਐਡਵਾਂਸ 'ਚ ਹੋਏਗੀ, ਸੀ ਓ ਡੀ ਅਵੇਲੇਬਲ ਨਹੀਂ ਹੈਗੀ ਜੀ। ਸੋ ਪੇਮੈਂਟ ਔਨਲਾਈਨ ਹੀ ਮੈਥਡ ਰਾਹੀਂ ਹੋਏਗੀ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਆ, ਤੁਸੀਂ ਘਰ ਬੈਠੇ ਆਪਣੇ ਸੂਟ ਦਾ ਆਰਡਰ ਕਰ ਸਕਦੇ ਹੈਗੇ ਹੋ। ਬਾਕੀ ਆਪਣੇ ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਨੇ। ਵੱਡੇ ਆਰਡਰਸ 'ਤੇ ਜ਼ਿਆਦਾ ਮਤਲਬ ਕੁਆਂਟੀਟੀ ਜਿਨ੍ਹਾਂ ਨੇ ਲੈਣੇ ਆ ਸੂਟਸ, ਤਾਂ ਉਹਨਾਂ ਲਈ ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। ਆਪਣੇ ਕਾਫੀ ਬਾਹਰ ਦੇ ਕਸਟਮਰਸ ਆ ਜਿਹੜੇ ਕਿ ਆਪਣੇ ਤੋਂ ਸਟਿਚਿੰਗ ਵੀ ਕਰਵਾਉਂਦੇ ਆ, ਸੋ ਆਪਾਂ ਸਟਿਚਿੰਗ ਵੀ ਅਵੇਲੇਬਲ ਕਰਦੇ ਆ ਉਹਨਾਂ ਦੇ ਲਈ, ਇੰਟਰਨੈਸ਼ਨਲ ਜਿਹੜੇ ਮੇਰੇ ਕਸਟਮਰ ਹੈ ਉਹਨਾਂ ਲਈ। Thank you so much, video ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।